ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਵਾਜ਼ ਤੇ ਤਸਵੀਰ ਦੀ ਪੁਸ਼ਟੀ ਕਰ ਦਿਓ ਥੋੜੀ। ਕੁਝ ਕੁਝ ਕੁ ਗੱਲਾਂ ਕਰਾਂਗੇ ਤੁਹਾਡੇ ਨਾਲ, ਕਾਫੀ ਦਿਨ ਤੋਂ ਬਾਅਦ ਤੁਹਾਡੇ ਨਾਲ ਜੁੜੇ ਆ। ਇੱਕ ਸਿਰਫ ਇੱਕ ਮਿੰਟ ਦੀ ਦੇਰੀ ਨਾਲ ਮੈਂ ਜੁੜਦਾ ਤੁਹਾਡੇ ਨਾਲ। ਇਸ ਜਮਾਤ ਨੂੰ ਬਾਕੀ ਸਾਥੀਆਂ ਤੱਕ ਪਹੁੰਚਾ ਦਈਏ, ਫਿਰ ਆਪਾਂ ਕੁਝ ਜ਼ਰੂਰੀ ਗੱਲਾਂ ਨੇ ਜਿਹੜੀਆਂ ਅੱਜ ਤੁਹਾਡੇ ਨਾਲ ਕਰਨੀਆਂ ਨੇ। ਸੋ ਸਾਰਿਆਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਇੱਕ ਵਾਰ ਫਿਰ। ਅਹ ਕਾਫੀ ਦਿਨ ਨਹੀਂ ਕਹਿ ਸਕਦੇ, ਕਾਫੀ ਲੰਮੇ ਅਰਸੇ ਤੋਂ ਬਾਅਦ ਜੁੜੇ ਆ। ਰੁਝੇਵੇਂ ਸੀ ਕੁਝ, ਅਹ ਜਮਾਤਾਂ ਜ਼ਿਆਦੇ ਹੈ, ਕੁਝ ਸਾਡੇ ਜੋ ਅਧਿਐਨ ਸਮੱਗਰੀ ਹੈ ਉਹਦੇ ਵੱਲ ਵਧੇਰੇ ਧਿਆਨ ਸੀਗਾ। ਤਿਆਰ ਹੋ ਰਹੀ ਸੀ, ਲਗਭਗ ਹੋ ਗਈ ਹੈ ਤਿਆਰ। ਜਿਵੇਂ ਤੁਹਾਨੂੰ ਪਤਾ ਹੀ ਹੈ, ਲੈਕਚਰਾਰ ਕੈਡਰ ਦੀਆਂ ਜਿਹੜੀਆਂ ਅਸਾਮੀਆਂ ਬਾਰੇ ਜੱਦੋ ਜਹਿਦ ਚੱਲ ਰਹੀ ਹੈ, ਯੂਨੀਅਨ ਦੀ ਵੀ, ਤੁਹਾਡੀ ਸਭ ਦੀ ਉਮੀਦ ਹੈ ਛੇਤੀ ਆਉਣ ਦੀ। ਉਹਦੇ ਬਾਬਤ ਤਿਆਰੀ ਕਰ ਰਹੇ ਹਾਂ ਪੁਰਜ਼ੋਰ, ਤਾਂ ਕਿ ਤੁਹਾਨੂੰ ਹਰ ਚੀਜ਼ ਦੀ ਸਮੱਗਰੀ, ਹਰ ਤਰ੍ਹਾਂ ਦੀ ਸਮੱਗਰੀ ਪੂਰੀ ਪਹੁੰਚਾ ਸਕੀਏ। ਇਹਦੇ ਦਰਮਿਆਨ ਜੇ ਆਪਾਂ ਗੱਲ ਕਰੀਏ, ਸਤਿ ਸ਼੍ਰੀ ਅਕਾਲ ਜੀ ਲਖਵਿੰਦਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਹਦੇ ਦਰਮਿਆਨ ਯੂ ਜੀ ਸੀ ਨੈੱਟ ਦਾ ਪੇਪਰ ਹੋਇਆ ਸੀਗਾ, ਉਹਦੇ ਨਤੀਜਿਆਂ ਬਾਰੇ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਿਆ, ਮਾਫੀ ਚਾਹੁੰਦਾ। ਲਗਭਗ ਮੇਰੀ ਗਿਣਤੀ ਅਨੁਸਾਰ ਚੌਵੀ ਕੁ ਨੈਟ ਹੋਏ ਨੇ ਪਾਸ, ਤੇ ਚਾਰ ਤਿੰਨ ਜੇ ਆਰ ਐਫ ਸਾਡੇ ਕੋਲ। ਤਿੰਨ ਜੇ ਆਰ ਐਫ ਦੇ ਵਿੱਚ ਇੱਕ ਸਭ ਤੋਂ ਜਿਹੜੀ ਖੂਬਸੂਰਤ ਗੱਲ ਹੈ, ਸਾਡੀ ਸੰਦੀਪ ਕੌਰ ਜਪਜੀ ਹੁਸ਼ਿਆਰਪੁਰ ਤੋਂ, ਉਹ ਲਗਾਤਾਰ ਦੋ ਵਾਰ ਜੇ ਆਰ ਐਫ ਲੈਣ ਵਾਲੀ ਕੁੜੀ ਬਣ ਗਈ ਹੈ। ਤੇ ਸ਼ਾਇਦ ਇੱਥੇ ਇਹਨੂੰ ਫੁਕਰੀ ਕਿਹਾ ਜਾਊਗਾ। ਉਹਨੂੰ ਕਦੇ ਪੁੱਛੀਏ ਸੰਦੀਪ ਤੇਰੇ ਕੋਲ ਕਿਤਾਬਾਂ ਕਿਹੜੀਆਂ, ਤਾਂ ਉਹਦਾ ਹਮੇਸ਼ਾ ਇਹੀ ਬਿਆਨ ਹੁੰਦਾ ਵੀ ਸਰ ਜੋ ਤੁਸੀਂ ਨੋਟਸ ਲਿਖਵਾਏ ਆ ਮੇਰੇ ਕੋਲ ਉਹ ਤੋਂ ਬਿਨਾਂ ਕਦੇ ਵੀ ਕੁਝ ਨਹੀਂ। ਲਗਾਤਾਰ ਚੌਥੀ ਵਾਰ ਨੈਟ ਪਾਸ ਆ ਉਹ, ਤੇ ਲਗਾਤਾਰ ਦੂਜੀ ਵਾਰ ਜੇ ਆਰ ਐਫ ਲੈ ਕੇ ਗਈ। ਸੋ ਇਹ ਤਾਂ ਚਲੋ ਆਪਣੀ ਗੱਲ ਹੋ ਗਈ ਹੈ। ਬਹੁਤ ਵਧੀਆ ਨਤੀਜੇ ਮਿਲੇ ਆ, ਕਿਉਂਕਿ ਜਿਵੇਂ ਮਿਹਨਤ ਕਰਦੇ ਆ, ਜੇ ਅਗਲਾ ਮਿਹਨਤ ਨਹੀਂ ਕਰੂਗਾ ਤਾਂ ਸਾਡੀ ਵੀ ਕੁਝ ਵੀ ਕਰਾਇਆ ਕੋਈ ਬਹੁਤਾ ਲਾਹਾ ਨਹੀਂ ਮਿਲਦਾ, ਲਾਹੇਵੰਦ ਨਹੀਂ ਹੁੰਦਾ। ਸੋ ਜਿੰਨੀ ਕੁ ਮਿਹਨਤ ਮੈਂ ਕਰਦਾ, ਤੁਸੀਂ ਵੀ ਉਦੋਂ ਦੁੱਗਣੀ ਕਰਦੇ ਹੋ, ਤੇ ਨਤੀਜੇ ਸਾਡੇ ਰਲ ਮਿਲ ਕੇ ਆਉਂਦੇ ਆ। ਇੱਕ ਦੁਬਾਰੇ ਪੁਸ਼ਟੀ ਕਰ ਦਿਓ, ਆਵਾਜ਼ ਤਸਵੀਰ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਕਿਸੇ ਨੂੰ?
ਲਖਵਿੰਦਰ ਜੀ, ਤੁਹਾਨੂੰ ਵੀ ਵਧਾਈਆਂ ਸਭ ਨੂੰ। ਲਖਵਿੰਦਰ, ਤੁਸੀਂ ਫਰੀਦਕੋਟ ਵਾਲੇ ਹੋ? ਹਾਂਜੀ ਹਾਂ, ਸਮਝ ਗਿਆ ਮੈਂ, ਲਖਵਿੰਦਰ ਕੌਰ ਬਰਾੜ, ਹਾਂ ਹਾਂ। ਸਭ ਨੂੰ ਵਧਾਈਆਂ ਵੀ ਤੁਸੀਂ ਵੀ ਇਸ ਪਰਿਵਾਰ ਦਾ ਹਿੱਸਾ ਹੋ, ਤੁਹਾਨੂੰ ਮੇਰੇ ਤੋਂ ਵੱਧ ਵਧਾਈਆਂ ਮੇਰੇ ਤੋਂ ਪਹਿਲਾਂ। ਤੇ ਇੱਕ ਹੋਰ ਨਿੱਕੀ ਜਿਹੀ ਗੱਲ ਕਰਨਾ ਚਾਹੁੰਦਾ ਮੈਂ, ਇੱਕ ਆਪਣੀ ਪੁਸਤਕ ਹੈਗੀ ਹੈ ਬਾਬਾ ਪੰਜਾਬੀ, ਜੋ ਕਿ ਪੁਸਤਕ ਵੈਸੇ ਬਣਾਈ ਸੀ ਆਪਾਂ, ਜੋ ਪਹਿਲਾ ਪੇਪਰ ਹੁੰਦਾ ਜਿਹਨੂੰ ਯੋਗਤਾ, ਪੰਜਾਬੀ ਯੋਗਤਾ ਟੈਸਟ ਜੋ ਹੁੰਦਾ ਕਿਸੇ ਵੀ ਨੌਕਰੀ ਲਈ, ਕਾਫੀ ਵੈਸੇ ਉਹਦੇ ਚ ਮਾਸਟਰ ਕੈਡਰ ਪੱਧਰ ਦੇ ਵੀ ਕਾਫੀ ਸਵਾਲ ਨੇ, ਪਰ ਮੁੱਖ ਤੌਰ ਤੇ ਬਣਾਈ ਗਈ ਹੈ ਤੁਹਾਡੀ ਯੋਗਤਾ ਅਭਿਆਸ ਟੈਸਟ ਲਈ। ਕੱਲ ਕੋਈ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਨੇ ਕੋਈ ਟੈਸਟ ਲਿਆ ਆ? ਅੱਛਾ ਅੱਛਾ, ਠੀਕ ਹੈ। ਤੇ ਉਸ ਟੈਸਟ ਦੇ ਵਿੱਚ ਮੈਂ ਅੱਜ ਦੇਖ ਰਿਹਾ ਜੀ ਪੰਜਾਹ ਦੇ ਵਿੱਚੋਂ ਪੰਤਾਲੀ ਤੋਂ ਛਿਆਲੀ ਸਵਾਲ। ਉਹ ਇੱਕ ਨਿੱਕੀ ਜਿਹੀ ਪੁਸਤਕ ਹੈ ਸਾਡੀ ਡੇਢ ਸੌ ਪੰਨਿਆਂ ਦੀ, ਜਿਹਦੀ ਕੋਈ ਕੀਮਤ ਨਹੀਂ। ਅਸੀਂ ਉਹ ਪੀਡੀਐਫ ਆਮ ਦਿੱਤੀ ਹੋਈ ਹੈ, ਕਿਸੇ ਨੂੰ ਜ਼ਰੂਰਤ ਹੋਵੇ ਤਾਂ ਉਹ ਲੈ ਸਕਦਾ। ਪੀਡੀਐਫ ਤੁਸੀਂ ਮੇਰੇ ਨੰਬਰ ਤੇ ਮੇਰੇ ਤੇ ਭੇਜ ਕੇ ਮੈਸੇਜ, ਉਹ ਪੀਡੀਐਫ ਮੇਰੇ ਤੋਂ ਲੈ ਸਕਦੇ ਹੋ। ਜਿਹੜਾ ਕੋਈ ਸਾਥੀ ਸਾਡਾ ਕੋਈ ਹੋਰ ਕਿਸੇ ਵਿਭਾਗ ਦੇ ਵਿੱਚ ਨੌਕਰੀ ਦੀ ਭਾਲ ਕਰ ਰਿਹਾ ਹੈ, ਜਿੱਥੇ ਤੋਂ ਪੰਜਾਬੀ ਕਿਸੇ ਨੂੰ ਔਖੀ ਲੱਗ ਰਹੀ ਹੈ, ਖਾਸ ਕਰਕੇ ਜਿਹੜੇ ਬਾਹਰਲੇ ਸੂਬਿਆਂ ਦੇ ਸਾਡੇ ਜਿਹੜੇ ਸਾਥੀ ਨੇ, ਉਹਨਾਂ ਨੂੰ ਦਿੱਕਤ ਹੁੰਦੀ ਹੋਣੀ ਹੈ। ਚਲੋ ਅਸੀਂ ਤਾਂ ਕਿਤਾਬ ਛਾਪਣੀ ਸੀ, ਕੋਈ ਵੀ ਪੜ੍ਹ ਸਕਦਾ ਉਹਨੂੰ, ਚਾਹੇ ਸਾਡੇ ਸੂਬੇ ਦਾ ਚਾਹੇ ਬਾਹਰਲੇ ਸੂਬੇ ਦਾ। ਖੁਸ਼ੀ ਦੀ ਗੱਲ ਇਹ ਆ ਵੀ ਉਹਦੇ ਚ ਸਵਾਲ ਸਿੱਧੇ ਸਿੱਧੇ ਜਿਵੇਂ ਆਪਾਂ ਲਿਖੇ ਹੋਏ ਆ ਇੱਕ ਸਤਰੀ ਉੱਤੇ, ਜਿਉਂ ਦੇ ਤਿਉਂ ਆਏ ਆ। ਮਤਲਬ ਤੁਹਾਨੂੰ ਸਵਾਲ ਵੀ ਬਣਾਉਣ ਦੀ ਲੋੜ ਨਹੀਂ, ਕਿਉਂਕਿ ਮੈਂ ਪੈਰੇ ਨਹੀਂ ਲਿਖਾਉਂਦਾ ਕਦੇ ਵੀ, ਜਿੱਦਾਂ ਸਵਾਲ ਬਣਦਾ ਆ ਉਸੇ ਤਰ੍ਹਾਂ ਲਿਖਾਉਂਦਾ। ਜਮਾਤ ਦੇ ਵਿੱਚ ਵੀ ਜਮਾਤ ਦੇ ਵਿੱਚ ਵੀ ਜੋ ਅਸੀਂ ਜਿਹਨੂੰ ਅੰਗਰੇਜ਼ੀ 'ਚ ਨੋਟਸ ਕਹਿੰਦੇ ਆ ਆਪਾਂ, ਅਧਿਐਨ ਸਮੱਗਰੀ, ਉਹ ਵੀ ਅਸੀਂ ਇੱਕ ਇੱਕ ਸਤਰੀ ਲਿਖਾਉਂਦੇ ਆ ਤਾਂ ਕਿ ਤੁਹਾਨੂੰ ਇਹ ਪਤਾ ਲੱਗ ਜੇ ਵੀ ਸਵਾਲ ਕਿਸ ਤਰ੍ਹਾਂ ਬਣ ਸਕਦਾ। ਤੇ ਜੇ ਉਹ ਉਲਟ ਹੋਵੇ ਤਾਂ ਇੱਕ ਸਤਰ ਦੇ ਮੈਂ ਪੰਜ ਪੰਜ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਪੰਜ ਪੰਜ ਤਰ੍ਹਾਂ ਸਵਾਲ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ। ਸਾਡੀਆਂ ਜਮਾਤਾਂ ਦੇ ਵਿੱਚ, ਸਾਡੀਆਂ ਤਾਂ ਕਹਿ ਰਿਹਾ ਵੀ ਮੈਂ ਇਕੱਲਾ ਨਹੀਂਗਾ, ਤੁਸੀਂ ਵੀ ਨਾਲ ਹੋ ਆਪਣੀਆਂ ਜਮਾਤਾਂ। ਇੱਥੇ ਇਹ ਤੁਹਾਨੂੰ ਹਰ ਚੀਜ਼ ਦੀ ਹੁੰਦੀ ਹੈ, ਛੋਟ ਵੀ ਹੈਗੀ ਹੈ, ਹਰ ਕੋਈ ਇਹਦੇ ਵਿੱਚ ਸਾਡੇ ਨਾਲ ਸਾਥ ਵੀ ਦਿੰਦਾ, ਮੈਂ ਸਾਥ ਲੈਣਾ ਵੀ ਆਪਾਂ ਹੋਰ ਸਵਾਲ ਕਿਵੇਂ ਬਣਾ ਸਕਦੇ ਹਾਂ। ਇੱਕ ਪਰਿਵਾਰਕ ਮਾਹੌਲ ਹੁੰਦਾ, ਤੁਸੀਂ ਜੁੜ ਸਕਦੇ ਹੋ। ਨਵੇਂ ਬੈਚ ਸ਼ੁਰੂ ਹੋ ਰਹੇ ਨੇ। ਮਾਸਟਰ ਕੈਡਰ ਅਸੀਂ ਇੱਕ ਵਾਰ ਵੀ ਕਰਾਉਂਦੇ ਆ, ਪੇਪਰ ਤੱਕ ਵੀ ਕਰਾਉਂਦੇ ਆ, ਲੈਕਚਰਾਰ ਪੇਪਰ ਤੱਕ, ਯੂਜੀਸੀ ਨੈਟ ਪੇਪਰ ਤੱਕ। ਪੰਦਰਾਂ ਅਗਸਤ ਨੂੰ ਮੇਰੇ ਪਿਤਾ ਜੀ ਦਾ ਜਨਮ ਦਿਨ ਹੁੰਦਾ, ਉਹ ਇਸ ਦੁਨੀਆ 'ਚ ਨਹੀਂ ਗਏ, ਪਰ ਉਹਨਾਂ ਦਾ ਜਨਮ ਪੰਦਰਾਂ ਅਗਸਤ ਨੂੰ ਹੋਇਆ ਸੀਗਾ, ਪੰਦਰਾਂ ਅਗਸਤ ਉੱਨੀ ਸੌ ਸੱਠ।
ਤੇ ਪੰਦਰਾਂ ਅਗਸਤ ਨੂੰ ਸਾਡਾ ਆਜ਼ਾਦੀ ਦਿਹਾੜਾ ਵੀ ਹੁੰਦਾ। ਉਸ ਦੋ ਮੌਕੇ ਨੇ ਸਾਡੇ ਲਈ ਖੁਸ਼ੀ ਦੇ, ਸਾਡਾ ਮੁਲਕ ਆਜ਼ਾਦ ਹੋਇਆ ਸੀ ਤੇ ਸਾਡਾ ਬਾਪ ਇਸ ਦੁਨੀਆ 'ਚ ਆਇਆ ਸੀ ਅੱਜ ਤੋਂ ਪੈਂਹਠ ਸਾਲ ਪਹਿਲਾਂ। ਸੋ ਉਹਦੇ ਬਾਬਤ ਅਸੀਂ ਬੈਚ ਸ਼ੁਰੂ ਕਰ ਰਹੇ ਹਾਂ ਪੰਦਰਾਂ ਅਗਸਤ ਨੂੰ। ਨਾਲ ਹੀ ਜੋ ਛੋਟ ਹੋਈ ਵੱਧ ਤੋਂ ਵੱਧ ਅਸੀਂ ਜ਼ਰੂਰ ਕਰਾਂਗੇ। ਮੈਂ ਉਸ ਤਰ੍ਹਾਂ ਹੁਣ ਬੰਦ ਕਰਤਾ, ਪਹਿਲਾਂ ਕਰਦਾ ਰਿਹਾ ਵੀ ਮੈਂ ਇੰਨੇ ਫੀਸ ਦੀ ਲੈਸ, ਉਹ ਮੈਂ ਹੁਣ ਕਿਉਂਕਿ ਮੇਰਾ ਹੁਣ ਇਸ ਤਰ੍ਹਾਂ ਆਪਣੇ ਆਪ ਨੂੰ ਲੱਗਦਾ ਵੀ ਮੈਂ ਉਹਦਾ ਲਾਹਾ ਨਾ ਲਵਾਂ। ਮੇਰੇ ਪਿਓ ਦਾ ਜਨਮ ਹੈਗਾ, ਮੈਂ ਆਪਣੇ ਹਿਸਾਬ ਨਾਲ ਛੋਟ ਕਰ ਦੂੰਗਾ, ਪਰ ਮੈਂ ਲਾਲਚਾ ਕੇ ਨਹੀਂ ਬੁਲਾਉਣਾ ਕਿਸੇ। ਤੁਸੀਂ ਦੇਖ ਲਿਆ ਹੋਣਾ ਮੇਰੇ ਕੋਲ ਨਤੀਜੇ ਭਾਵੇਂ ਆਉਂਦੇ ਨੇ, ਮੈਂ ਅੱਜ ਇੰਨੇ ਦਿਨਾਂ ਬਾਅਦ ਜੁੜਿਆ, ਕੋਈ ਪੋਸਟਰ ਨਹੀਂ ਛਾਪਿਆ। ਹਾਲਾਂਕਿ ਸਾਡੀ ਭੈਣ ਹਰਪ੍ਰੀਤ ਕੌਰ ਉੱਬੇਵਾਲ ਤੋਂ, ਸੰਗਰੂਰ ਤੋਂ, ਉਹਨੇ ਫੋਟੋ ਵੀ ਭੇਜੀ, ਸਰ ਜਾਂ ਵੀਰਾ ਹੀ ਕਹਿੰਦੀ ਮੈਨੂੰ ਵੀ ਵੀਰੇ ਮੇਰੀ ਫੋਟੋ ਤੁਸੀਂ ਲਾਓ, ਸਾਰਿਆਂ ਦੀ ਲਾਓ, ਸਾਰਿਆਂ ਨੇ ਭੇਜਤੀਆਂ। ਮੈਨੂੰ ਨਹੀਂ, ਮੈਨੂੰ ਐ ਹੁੰਦਾ ਵੀ ਤੁਸੀਂ ਬੈਠੇ ਹੋ ਸਾਰੇ, ਮੈਨੂੰ ਲੋੜ ਹੀ ਨਹੀਂ। ਤੁਸੀਂ ਬੈਠੇ ਹੋ, ਤੁਹਾਡੇ ਮੂੰਹ ਰਾਹੀਂ ਜੋ ਪਹੁੰਚ ਰਹੀ ਹੈ ਲੋਕਾਂ ਤੱਕ ਗੱਲ, ਮੈਂ ਚੰਗਾ ਚਾਹੇ ਚਾਹੇ ਮਾੜਾ, ਤੁਸੀਂ ਜੋ ਕਹਿ ਰਹੇ ਹੋ ਉਸ ਅਟਲ ਹੈ। ਮੈਂ ਆਪਣੇ ਮੂੰਹੋਂ ਨਾ ਸ਼ੇਖੀ ਮਾਰਾਂ ਤਾਂ ਵਧੀਆ ਗੱਲ ਹੈ। ਜੇ ਚੰਗਾ ਤਾਂ ਤੁਸੀਂ ਆਪੇ ਕਹਿ ਦੇਣਾ ਉਹ ਕਰਵਾ ਰਹੇ ਆ, ਜੇ ਤੁਸੀਂ ਮਾੜਾ ਕਹਿ ਕਰਵਾ ਰਹੇ ਤਾਂ ਤੁਸੀਂ ਤਾਂ ਵੀ ਕਹਿ ਦੇਣਾ। ਤੁਹਾਡੇ ਤੇ ਮੈਨੂੰ ਬਹੁਤ ਵਿਸ਼ਵਾਸ ਹੈ। ਤੇ ਆਪਾਂ ਨਵੇਂ ਬੈਚ ਸ਼ੁਰੂ ਕਰ ਰਹੇ ਹਾਂ, ਨਤੀਜੇ ਤੁਹਾਡੇ ਸਾਹਮਣੇ ਨੇ, ਫੀਸਾਂ ਬਹੁਤ ਜਾਇਜ਼ ਨੇ, ਬਹੁਤ ਜ਼ਿਆਦਾ ਨਹੀਂ ਗੀਆਂ। ਤੇ ਬਾਕੀ ਜਿਹੜੇ ਸਾਥੀ ਤਿਆਰੀ ਹਾਲੇ ਤੱਕ ਆਰੰਭ ਨਹੀਂ ਕੀਤੀ ਆ, ਲੈਕਚਰ ਕੈਡਰ ਦੀ ਗੱਲ ਕਰ ਰਿਹਾ ਖਾਸ ਕਰਕੇ, ਉਹ ਆਰੰਭ ਕਰ ਦਿਓ, ਕਿਉਂਕਿ ਲੈਕਚਰ ਕੈਡਰ ਪੁਰਾਣੀ ਭਰਤੀ ਹੈ, ਉਹ ਦੇਣਗੇ। ਬਾਕੀ ਜਿਹੜੀ ਨਵੀਂ ਹੈ ਉਹ ਸੰਘਰਸ਼ ਵੀ ਸ਼ੁਰੂ ਹੋ ਰਿਹਾ ਹੈ ਤੇਰਾਂ ਅਗਸਤ ਤੋਂ, ਚੌਦਾਂ ਅਗਸਤ ਤੋਂ ਸੰਗਰੂਰ ਵਿਖੇ ਪੱਕਾ ਮੋਰਚਾ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਲਾ ਰਿਹਾ ਯੁੱਧ ਬੇਰੁਜ਼ਗਾਰੀ ਵਿਰੁੱਧ। ਸਾਰਿਆਂ ਨੂੰ ਉੱਥੇ ਵੀ ਇੱਕ ਬੇਨਤੀ ਹੈ, ਅਪੀਲ ਹੈ, ਤੁਸੀਂ ਜ਼ਰੂਰ ਪੁੱਜੋ, ਤੁਹਾਡੇ ਹੱਕ ਨੇ, ਤੁਸੀਂ ਹੀ ਲੈਣੇ ਆ ਤੇ ਐਵੇਂ ਮਿਲਣੇ ਨਹੀਂ, ਤੁਹਾਨੂੰ ਜਾਣਾ ਹੀ ਪੈਣਾ। ਦੋ ਤਿੰਨ ਗੱਲਾਂ ਬਸ ਇਹੀ ਸੀਗੀਆਂ। ਵਕਤ ਤਾਂ ਨਹੀਂ ਮਿਲਦਾ, ਮੈਂ ਮੇਰੀ ਕੋਈ ਲਗਜ਼ਰੀ ਲਾਈਫ ਨਹੀਂ ਗੀ, ਜ਼ਿੰਦਗੀ ਨਹੀਂ ਗੀ ਏਡੀ ਬਾਤੀ ਕਹਾਂ ਵੀ ਮੈਂ, ਹਾਲਾਂਕਿ ਸਾਥੀ ਸਭ ਤੋਂ ਵੱਧ ਮੇਰੇ ਕੋਲੇ ਨੇ, ਬਹੁਤ ਜ਼ਿਆਦਾ ਹੈ, ਪਰ ਮੈਂ ਮਜ਼ਦੂਰ ਨਾਲ ਮਜ਼ਦੂਰ ਹੁੰਨਾ, ਕੁਝ ਰੁਝੇਵੇਂ ਸੀਗੇ ਘਰੇਲੂ ਕੰਮ ਦੇ, ਪਰ ਮੈਂ ਹੁਣ ਅੱਜ ਵਿਹਲਾ ਹੋ ਚੁੱਕਿਆ। ਅੱਜ ਮੈਂ ਛੁੱਟੀ ਹੋ ਗਈ ਮੇਰੀ। ਸੋਮਵਾਰ ਕੱਲ ਤੋਂ ਤੁਹਾਨੂੰ ਇਸ ਪਲੇਟਫਾਰਮ ਤੇ, ਇੱਥੇ YouTube ਤੇ ਜਿਹੜੇ ਸਾਥੀ ਨਹੀਂ ਜੁੜੇ ਹੋਏ, ਤੁਹਾਨੂੰ ਨਵੀਆਂ, ਹੋਰ ਨਵੀਆਂ, ਬਿਲਕੁਲ ਨਵੀਆਂ ਜੋ ਕਿਤੇ ਨਹੀਂ ਦਿੱਤੀਆਂ ਕਿਸੇ ਨੇ, ਤੁਹਾਨੂੰ ਜਾਣਕਾਰੀਆਂ ਵੀ ਸਾਂਝੀਆਂ ਕਰਦਾ ਰਹੂੰਗਾ। ਕਿਉਂਕਿ ਹੁਣ ਮੈਂ ਸਿਰਫ ਤੁਹਾਡੇ ਲਈ ਆ, YouTube ਲਈ ਆ ਤੇ ਆਪਣੀ ਜੋ ਸਾਡੀਆਂ ਜਮਾਤਾਂ ਨੇ ਉਹਨਾਂ ਲਈ ਹੀ ਹਾਂ। ਹੁਣ ਇਸ ਤੋਂ ਬਾਅਦ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਭਰਪੂਰ ਸਮੱਗਰੀ, ਉਹ ਭਰਪੂਰ ਜਾਣਕਾਰੀ ਮਿਲੂਗੀ ਜੋ ਸ਼ਾਇਦ ਮੈਂ ਵੀ ਨਹੀਂ ਦਿੱਤੀ ਉਸ ਪੱਧਰ ਦੀ, ਹੋਰ ਕਿਸੇ ਨੇ ਵੀ ਨਹੀਂ ਦਿੱਤੀ। ਸੋ ਜੁੜੇ ਰਹੋ, ਇਹ ਵੀਡੀਓ ਨੂੰ ਸ਼ੇਅਰ ਕਰਿਓ। ਬਹੁਤ ਘੱਟ ਕਹਿਣਾ ਹੁੰਨਾ, ਚੰਗਾ ਲੱਗੇ ਤਾਂ ਇਹਨੂੰ ਪਸੰਦ ਕਰਿਓ, ਨਾ ਚੰਗਾ ਲੱਗੇ ਤਾਂ ਨਾ ਪਸੰਦ ਕਰਿਓ, ਮਾੜਾ ਲੱਗੇ ਤਾਂ ਕੋਈ ਮਾੜਾ ਕਮੈਂਟ ਵੀ ਕਰ ਦਿਓ, ਕੋਈ ਗੱਲ ਨਹੀਂ, ਚੰਗਾ ਲੱਗੇ ਤਾਂ ਚੰਗਾ ਕਮੈਂਟ ਕਰ ਦਿਓ। ਸੋ ਤੁਹਾਡੀ ਜਿਵੇਂ ਤੁਹਾਨੂੰ ਲੱਗਦਾ ਆ ਉਸ ਤਰ੍ਹਾਂ ਦਾ ਤੁਸੀਂ ਆਪਣੀ ਰਾਏ ਦੇ ਸਕਦੇ ਹੋ, ਇਹਦੇ ਤੇ ਕੋਈ ਕਿਸੇ ਨੂੰ ਪਾਬੰਦੀ ਨਹੀਂ ਗੀ। ਸੋ ਜੇ ਤੁਸੀਂ ਕੋਈ ਮੇਰੀ ਕਮੀ ਲੱਭ ਕੇ ਦਿੰਦੇ ਹੋ ਤਾਂ ਤੁਸੀਂ ਮੇਰੇ ਦੋਸਤ, ਮੈਨੂੰ ਆਪਣੀਆਂ ਖਾਮੀਆਂ 'ਚ ਤੁਹਾਡੇ ਰਾਹੀਂ ਪਤਾ ਲੱਗਣਗੀਆਂ, ਜੋ ਵੀ ਹੈਗੀਆਂ ਨੇ, ਜਿੰਨੀਆਂ ਵੀ ਹੈਗੀਆਂ, ਬਹੁਤ ਹੋਣਗੀਆਂ। ਤੇ ਜਿਨ੍ਹਾਂ ਸਾਥੀਆਂ ਨੂੰ ਬਾਬਾ ਪੰਜਾਬੀ ਪੁਸਤਕ ਚਾਹੀਦੀ ਆ, ਮੈਨੂੰ ਮੈਸੇਜ ਕਰ ਦੇਣ ਮੇਰੇ ਨੰਬਰ ਤੇ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਨੌ ਸੌ ਚੁਤਾਲੀ। ਤੁਹਾਨੂੰ ਪੀਡੀਐਫ ਮਿਲ ਜੂਗੀ, ਤੁਸੀਂ ਜਿੱਥੋਂ ਮਰਜ਼ੀ ਕਢਵਾ ਸਕਦੇ ਹੋ। ਤੇ ਉਹਦੇ ਚ ਕਾਫੀ ਕੁਝ ਤਾਂ ਮਾਸਟਰ ਕੈਡਰ ਦਾ ਵੀ ਕਵਰ ਹੈ, ਬਾਕੀ ਉਸ ਜਿਹੜੀ ਕੀਮਤ ਲੱਗ ਲੱਗ ਰਹੀ ਹੈ ਤੁਹਾਡੀ, ਤੁਹਾਨੂੰ ਲੱਗਣੀ ਹੈ, ਉਹਦੇ ਚ ਕੁਝ ਮਾੜਾ ਨਹੀਂਗਾ, ਤੁਹਾਨੂੰ ਵਧੀਆ ਕਿਤਾਬ ਮਿਲ ਜੂਗੀ। ਤੇ ਨਵੀਆਂ ਜਮਾਤਾਂ ਪੰਦਰਾਂ ਅਗਸਤ ਤੋਂ ਸ਼ੁਰੂ ਨੇ, ਜੋ ਸਾਥੀ ਜੁੜਨਾ ਚਾਹੁੰਦੇ ਨੇ, ਕਿਉਂਕਿ ਇਹ ਤੋਂ ਬਾਅਦ ਸਮਾਂ ਫਿਰ ਜਦੋਂ ਆਪਾਂ ਜਮਾ ਸਮੇਂ ਤੇ ਜਦੋਂ ਆਉਨੇ ਆ, ਕੋਈ ਇਸ਼ਤਿਹਾਰ ਆ ਜਾਂਦਾ ਤਾਂ ਫੇਰ ਤੁਹਾਨੂੰ ਕ੍ਰੈਸ਼ ਕੋਰਸ ਹੀ ਮਿਲਦੇ ਨੇ, ਸੱਚ ਗੱਲ ਹੈ। ਉਦੋਂ ਫਿਰ ਬਾਅਦ ਦੋ ਮਹੀਨੇ ਹੋਣਗੇ, ਇੱਕ ਮਹੀਨਾ ਹੋਊਗਾ, ਤੁਹਾਨੂੰ ਕੋਈ ਵੀ ਮੇਰੇ ਸਮੇਤ ਸ਼ਾਇਦ ਰੀਝ ਨਾਲ ਨਹੀਂ ਕਰਵਾ ਸਕਦਾ, ਕਿਉਂਕਿ ਉਹ ਸਿਲੇਬਸ ਲੰਮਾ ਹੁੰਦਾ, ਤੁਸੀਂ ਪੂਰਾ ਨਹੀਂ ਕਰ ਸਕੋਗੇ ਇੱਕ ਦੋ ਮਹੀਨੇ ਵਿੱਚ, ਡੇਢ ਮਹੀਨੇ ਚ ਨਹੀਂ ਹੋਊਗਾ। ਜੇ ਕੋਈ ਕਰਵਾ ਵੀ ਦੇਊਗਾ ਤਾਂ ਬਹੁਤ ਗਤੀ ਨਾਲ ਕਰਵਾਊਗਾ, ਜਿਹਦਾ ਤੁਹਾਨੂੰ ਬਹੁਤਾ ਲਾਭ ਨਹੀਂ ਹੋਣਾ, ਬਹੁਤਾ ਲਾਭ ਨਹੀਂ ਹੋਣਾ, ਸੱਚ ਗੱਲ ਹੈ। ਇਸ ਕਰਕੇ ਤੁਸੀਂ ਪਹਿਲਾਂ ਹੀ ਜੁੜੋ ਤਾਂ ਤਾਂ ਤੁਸੀਂ ਇੱਕ ਬਿਲਕੁਲ ਇਸ ਉਸ ਪੱਧਰ ਤੇ ਪਹੁੰਚ ਜਾਓਗੇ ਇਸ਼ਤਿਹਾਰ ਆਉਣ ਤੋਂ ਪਹਿਲਾਂ, ਜਿੱਥੇ ਤੁਹਾਨੂੰ ਆਪਣੇ ਆਪ ਤੇ ਬਹੁਤ ਵਿਸ਼ਵਾਸ ਹੋਊਗਾ ਵੀ ਮੈਂ ਹੁਣ ਕਰ ਲੂੰਗਾ ਜਾਂ ਕਰ ਲਊਂਗਾ। ਤੇ ਜੇ ਤੁਸੀਂ ਵਕਤ ਤੇ ਆਓਗੇ ਤਾਂ ਤਕਰੀਬਨ ਫਿਰ ਸਾਰੇ ਫਾਹਾ ਵੱਢਦੇ ਨੇ, ਤੇ ਮੇਰੀ ਤਾਂ ਕੋਸ਼ਿਸ਼ ਇਹੀ ਹੈ ਵੀ ਮੈਂ ਦਾਖਲਾ ਹੀ ਨਾ ਕਰਾਂ, ਮੇਰੇ ਤੋਂ ਫਾਹਾ ਨਹੀਂ ਵੱਢ ਹੁੰਦਾ। ਇਸ ਕਰਕੇ ਪਹਿਲਾਂ ਜੁੜ ਜਾਓ ਜਿਨ੍ਹਾਂ ਨੇ ਜੁੜਨਾ। ਕਿਸੇ ਵੀ ਅੱਛਾ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਣੀ ਸੀ। ਅਕਸਰ ਕੀ ਹੁੰਦਾ, ਮੇਰੇ ਕੋਲ ਜਦੋਂ ਫੋਨ ਆਉਂਦਾ ਵੀ ਕਹਿੰਦੇ ਸਰ ਡੈਮੋ ਦਿਓ ਸਾਨੂੰ। ਉਹ ਸਾਡੀ ਜਿਹੜੀ ਐਪ ਹੈ ਉਹਦੇ ਵਿੱਚ ਸਾਡੀ ਸਾਰੀ ਜਿਹੜੀ ਸਮੱਗਰੀ ਹੈ, ਅਧਿਐਨ ਸਮੱਗਰੀ ਸਾਰੀ ਅਪਲੋਡ ਹੁੰਦੀ ਹੈ, ਅਸੀਂ ਬੋਲ ਕੇ ਨਹੀਂ ਲਿਖਾਉਂਦੇ, ਅਸੀਂ ਅਪਲੋਡ ਕਰ ਦਿੰਦੇ ਹਾਂ ਐਪ ਤੇ, ਅਸੀਂ ਐਪ ਨੂੰ ਮਹੀਨੇ ਦੇ ਦਿੰਦੇ ਆ ਪੈਸੇ। ਉਸ ਤੋਂ ਬਾਅਦ ਸਾਡੀਆਂ ਸਾਰੀਆਂ ਜਮਾਤਾਂ ਵਿੱਚ ਰਿਕਾਰਡਿੰਗ ਪਈਆਂ ਹੁੰਦੀਆਂ, ਇਸ ਕਰਕੇ ਅਸੀਂ ਵਿੱਚ ਸ਼ਾਮਲ ਨਹੀਂ ਕਰ ਸਕਦੇ ਹਾਂ, ਸਾਰਾ ਕੁਝ ਵਿੱਚ ਪਿਆ ਹੁੰਦਾ। ਅਕਸਰ ਮੇਰੇ ਨਾਲ ਹੋਇਆ, ਕੁੜੀਆਂ ਸਕਰੀਨਸ਼ਾਟ ਲੈ ਕੇ ਜਾਂ ਕਰੀ ਨਿਕਲ ਜਾਂਦੀਆਂ। ਇਸ ਕਰਕੇ ਇਸ ਕਰਕੇ ਮੈਂ ਇਹ ਚਾਹੁੰਦਾ ਵੀ ਤੁਸੀਂ, ਮੈਂ ਪਿੱਛੇ ਜੀ ਤਿੰਨ ਡੈਮੋ ਜਮਾਤਾਂ ਪਾਈਆਂ, ਕਿੱਸਾ ਕਾਵਿ ਦੀ, ਸ਼ਾਇਦ ਇੱਕ ਵੀਰ ਕਾਵਿ ਦੀ, ਇੱਕ ਭਗਤੀ ਕਾਵਿ ਦੀ। ਜੋ ਸਾਡੀ ਲਾਈਵ ਜਮਾਤ ਜੋ ਕਰਾਉਣੇ ਉਹਦਾ ਹੀ ਹਿੱਸਾ ਹੈ। ਤੇ ਤੁਸੀਂ ਜੋ ਸਮੱਗਰੀ ਹੈ ਤੇ ਕਰਾਉਣ ਦਾ ਤਰੀਕਾ ਤੁਸੀਂ ਉੱਥੋਂ ਵਧੀਆ ਤਰੀਕੇ ਨਾਲ ਇਸੇ YouTube ਤੇ ਉੱਤੇ ਲਿਖਿਆ ਹੋਇਆ ਇਹ ਆਮ ਜਮਾਤ ਦਾ ਹਿੱਸਾ ਹੈ। ਅਸੀਂ ਉਹ ਤਿੰਨ ਜਮਾਤਾਂ ਬਤੌਰ ਇੱਕ ਆਪਣੇ ਡੈਮੋ ਪਾਤੀਆਂ ਨੇ, ਉਹ ਢਿੱਲੀਆਂ ਨੇ, ਪਰ ਮੈਨੂੰ ਇਹ ਲੱਗਦਾ ਵੀ ਮੈਂ YouTube ਤੇ ਢਿੱਲੀਆਂ ਹੀ ਪਾਵਾਂ, ਵੀ ਉਸ ਤੋਂ ਜਦੋਂ ਅਸਲ ਜਮਾਤ ਆਵੇ ਤਾਂ ਵਧੀਆ ਹੀ ਦੇਵਾਂ। ਆਮ ਕੀ ਹੁੰਦਾ ਵੀ ਸਾਰੇ ਤਿਆਰ ਹੋ ਕੇ ਆਉਂਦੇ ਆ, ਮੇਰੇ ਵਾਂਗੂ ਆਏ ਨਹੀਂ ਆ ਜਾਂਦਾ ਕੋਈ ਵੀ। ਤਿਆਰ ਹੋ ਕੇ ਆਉਣਗੇ, ਪੂਰਾ ਬਣਾ ਕੇ ਆਪਦਾ ਮੈਟਰ ਚੰਗੀ ਤਰ੍ਹਾਂ, ਫਿਰ ਪੂਰਾ ਪ੍ਰਭਾਵ ਪਾ ਕੇ ਜਾਣਗੇ YouTube ਤੇ। ਉਹ ਇੱਕ ਤਰ੍ਹਾਂ ਦਾ ਧੋਖਾ ਵੀ ਹੋ ਸਕਦਾ ਵੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੈ, ਦਿਖਾਉਣ ਵਾਲੇ ਹੋਰ, ਬਾਅਦ ਦੇ ਵਿੱਚ ਜਮਾਤਾਂ ਦੇ ਵਿੱਚ ਉਹ ਗੱਲ ਨਹੀਂ ਬਣਦੀ। ਇਸ ਕਰਕੇ ਅਸੀਂ ਅਪਲੋਡ ਹੀ ਜਮਾਤਾਂ ਕਰਤੀਆਂ ਵੀ ਜਮਾਤ ਦੇਖੋ ਬਈ ਆਹੀ ਮਾਹੌਲ ਹੈ, ਇਸ ਤਰ੍ਹਾਂ ਹੀ ਚੱਲੂਗਾ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਲੜਦੇ ਵੀ ਆ। ਸਾਡੇ ਕੋਲ ਇੱਕ ਭੈਣ ਸੀ ਅਨੁਰਾਧਾ, ਨਵੇਂ ਸ਼ਹਿਰ ਤੋਂ, ਸੁਣਦੀ ਹੋਊਗੀ ਵਿੱਚ, ਉਹ ਢਿੱਲੀ ਸੀ ਕਾਫੀ, ਉਲਝ ਜਾਂਦੀ ਸੀ, ਮੇਰੇ ਤੋਂ ਬਹੁਤ ਗਾਲਾਂ ਲੈਂਦੀ ਸੀ, ਝਿੜਕਾਂ ਲੈਂਦੀ ਸੀ। ਚਲੋ ਝਿੜਕਾਂ ਲੈਂਦੀ ਰਹੀ, ਕਈ ਵਾਰ ਉਹਨੂੰ ਗੁੱਸਾ ਆਇਆ ਹੋਣਾ, ਮੈਨੂੰ ਵੀ ਆਇਆ ਹੋਣਾ, ਪਰ ਉਪਲਬਧੀ ਦੇਖੋ ਕੀ ਹੁੰਦੀ ਹੈ। ਕੁਝ ਦਿਨ ਪਹਿਲਾਂ ਮੈਸੇਜ ਆਇਆ, ਕਹਿੰਦੀ ਸਰ ਤੁਹਾਡੀਆਂ ਗਾਲਾਂ ਖਾ ਕੇ ਨਾ ਮੈਂ ਮੈਂ ਚੌਥੀ ਵਾਰ ਲਗਾਤਾਰ ਨੈਟ ਪਾਸ ਕਰ। ਕਹਿੰਦੀ ਮੈਨੂੰ ਕਈਆਂ ਨੇ ਕਿਹਾ ਵੀ ਸਰ ਤੈਨੂੰ ਲੜਦੇ ਆ, ਪਰ ਮੈਂ ਨਹੀਂ, ਮੈਨੂੰ ਕਹਿੰਦੀ ਮੈਨੂੰ ਐ ਪਤਾ ਸੀ ਵੀ ਸਰ ਮੇਰੇ ਕਰਕੇ ਲੜਦੇ ਆ। ਉਹ ਭੈਣ ਚਾਰ ਵਾਰ ਲਗਾਤਾਰ ਪ੍ਰੋਫੈਸਰ ਬਣ ਗਈ। ਉਹ ਕਹਿੰਦੀ ਮੈਨੂੰ ਉਮੀਦ ਵੀ ਹੈ ਨਹੀਂ। ਇਹ ਗੱਲ ਬਿਲਕੁਲ ਸੱਚ ਹੈ, ਜਿੱਥੇ ਝਿੜਕਣਾ ਪੈਂਦਾ, ਲੜਨਾ ਪੈਂਦਾ, ਲੜਦੇ ਆ, ਜਿੱਥੇ ਪਿਆਰ ਨਾਲ ਗੱਲ ਕਰਨੀ ਕਰਦੇ ਆ। ਜੋ ਇੱਕ ਪਰਿਵਾਰ ਦੇ ਵਿੱਚ ਤੁਹਾਡਾ ਵੱਡਾ ਭੈਣ ਭਰਾ ਜਾਂ ਤੁਹਾਡਾ ਕੋਈ ਵੀ ਤੁਹਾਡਾ ਜੋ ਚੰਗਾ ਚਾਹੁੰਦਾ, ਜਿਵੇਂ ਤੁਹਾਡੇ ਨਾਲ ਕਰਦਾ ਮੈਂ ਉਸੇ ਤਰ੍ਹਾਂ ਹੀ ਕਰਦਾ। ਜਿੱਥੇ ਟੋਕਣਾ ਹੈ ਟੋਕੀਦਾ, ਲੜੀਦਾ ਲੜਦਾ, ਪਿਆਰ ਨਾਲ ਗੱਲ ਕਰੀਦੀ, ਪਿਆਰ ਵੀ ਦੇਈਦਾ। ਸੋ ਬਸ ਇੰਨੀਆਂ ਕੁ ਗੱਲਾਂ ਸੀਗੀਆਂ। ਜਿਨ੍ਹਾਂ ਨੇ ਡੈਮੋ ਦੇਖਣੀ ਹੈ ਤਾਂ ਮੇਰੀ ਆਮ ਜਮਾਤ ਦੀਆਂ ਤਿੰਨ ਜਮਾਤਾਂ ਵਿੱਚ ਮੈਂ ਅਪਲੋਡ ਕਰਤੀਆਂ ਨੇ ਉਸ ਤੋਂ ਟੀਚਮੈਂਟ ਤੋਂ ਵਿੱਚੋਂ। ਦੂਜੀ ਗੱਲ, ਪੰਦਰਾਂ ਤਰੀਕ ਨੂੰ ਆਪਣੇ ਸਾਰੇ ਬੈਚ ਨਵੇਂ ਸ਼ੁਰੂ ਹੋਏ ਨੇ, ਤਿੰਨ ਤਰ੍ਹਾਂ ਦੇ ਬੈਚ ਨੇ। ਮਾਸਟਰ ਕੈਡਰ ਇੱਕ ਵਾਰ ਸਿਲੇਬਸ ਕਰ ਸਕਦੇ ਹੋ, ਪੇਪਰ ਤੱਕ ਜੋੜ ਸਕਦੇ ਹੋ, ਲੈਕਚਰਰ ਪੇਪਰ ਤੱਕ ਜੋੜ ਸਕਦੇ ਹੋ, ਤੇ ਯੂ ਜੀ ਸੀ ਨੈੱਟ ਦਸੰਬਰ ਲਈ। ਉਸ ਤੋਂ ਬਾਅਦ ਬਾਬਾ ਪੰਜਾਬੀ ਪੁਸਤਕ, ਜੋ ਕਿ ਜਿਹੜਾ ਜੋ ਸਾਥੀ ਪਹਿਲਾ ਪੇਪਰ ਯੋਗਤਾ ਅਭਿਆਸ ਨਿਭਾਓ, ਜਿਹੜਾ ਟੈਸਟ ਤੁਹਾਡਾ ਯੋਗਤਾ ਟੈਸਟ, ਪੰਜਾਬੀ ਯੋਗਤਾ ਟੈਸਟ ਰੱਖਿਆ ਜੋ ਸਰਕਾਰ ਨੇ ਕਿਸੇ ਵੀ ਪੰਜਾਬ ਦੇ ਵਿੱਚ ਤੀਜੇ ਦਰਜੇ ਦੀ ਨੌਕਰੀ ਲਈ, ਸ਼ਾਇਦ ਦੂਜੇ ਦਰਜੇ 'ਚ ਨਹੀਂ ਗਈ, ਉਹ ਸਾਰੇ ਸਵਾਲ ਪੰਤਾਲੀ ਨਹੀਂ ਜ਼ਿਆਦਾ ਸੀ, ਅੜਤਾਲੀ ਸਵਾਲ ਵਿੱਚੋਂ ਸ਼ਾਇਦ ਆਏ ਨੇ ਪੰਜਾਹ ਦੇ ਵਿੱਚੋਂ, ਚਾਹੀਦੇ ਤਾਂ ਪੱਚੀ ਹੁੰਦੇ ਪਰ ਸਾਰੇ ਵਿੱਚੋਂ ਆਏ ਆ, ਤੇ ਉਹਦੀ ਕੀਮਤ ਵੀ ਕੋਈ ਨਹੀਂ। ਤੁਸੀਂ ਮੇਰੇ ਤੋਂ ਪੀਡੀਐਫ ਲੈ ਲੈਣਾ ਤੇ ਤੁਸੀਂ ਫੀਸ ਬਾਰੇ ਵੀਰੇ ਤੁਸੀਂ ਮੈਨੂੰ ਫੋਨ ਕਰ ਲੈਣਾ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਨੌ ਸੌ ਚੁਤਾਲੀ। ਤੁਹਾਨੂੰ ਫਾਇਦਾ ਵੀ ਹੋ ਜਾਊਗਾ, ਮੇਰੇ ਪਿਤਾ ਦਾ ਜਨਮ ਦਿਵਸ ਆ ਰਿਹਾ, ਮੈਂ ਤੁਹਾਨੂੰ ਛੋਟ ਵੀ ਕਰੂੰਗਾ, ਉਹ ਮੈਂ ਤੁਹਾਨੂੰ ਕਰ ਦੂੰਗਾ, ਤੁਸੀਂ ਇਹਦੇ 'ਚ ਥੋੜ੍ਹੀ ਜਿਹੀ ਫਾਇਦਾ ਲੈ ਸਕਦੇ ਹੋ। ਲੈਕਚਰਰ ਕੈਡਰ ਵੀ, ਮਾਸਟਰ ਕੈਡਰ ਵੀ, ਤੁਹਾਨੂੰ ਜ਼ਰੂਰ ਮੈਂ ਜ਼ਰੂਰ ਆਪਣੇ ਜਿੰਨਾ ਕੁ ਮੇਰੀ ਹੋਈ ਔਕਾਤ ਓਨਾ ਕੁ ਮੈਂ ਤੁਹਾਡਾ ਸਹਿਯੋਗ ਕਰੂੰਗਾ। ਤੇ ਬਾਬਾ ਪੰਜਾਬੀ ਪੁਸਤਕ ਲੈ ਸਕਦੇ ਹੋ। ਤੇ ਜਿਹੜੇ ਸਾਥੀ ਸਾਡੇ ਭਾਵੇਂ ਸਾਡੀ ਜਮਾਤ ਤੋਂ ਨਹੀਂ ਵੀ ਹੈ, ਜਿਹੜੇ ਵੀ ਨੈਟ ਪਾਸ ਹੋਏ ਨੇ, ਐਤਕੀ ਪ੍ਰੋਫੈਸਰ ਬਣੇ ਨੇ, ਸਭ ਨੂੰ ਮੁਬਾਰਕਾਂ, ਚਾਹੇ ਇੱਧਰ ਪੜ੍ਹੇ ਆ ਚਾਹੇ ਕਿੱਧਰ ਵੀ ਪੜ੍ਹੇ ਆ, ਕਿਉਂਕਿ ਬਣੇ ਸਿੱਖਿਅਕ ਹੀ ਹੈ। ਸਾਡੇ ਸਾਥੀ, ਸਾਡੇ ਭੈਣ ਭਾਈ ਨੇ, ਸਾਰਿਆਂ ਨੂੰ ਮੁਬਾਰਕਾਂ ਸਭ ਨੂੰ, ਜੋ ਸਾਡੇ ਤੋਂ ਆਏ ਆ, ਤਿਆਰ ਹੋਏ ਆ ਜਾਂ ਬਾਹਰੋਂ ਆਏ ਆ। ਕੋਈ ਸਾਡੀ ਕਿਸੇ ਨਾਲ ਵੈਰ ਨਹੀਂਗਾ, ਵਿਰੋਧ ਨਹੀਂਗਾ। ਤੇ ਇੰਨੀਆਂ ਕੁ ਬੇਨਤੀਆਂ ਸੀਗੀਆਂ। ਕੱਲ ਤੋਂ ਤੁਹਾਡੇ ਨਾਲ ਜ਼ਰੂਰ ਰੋਜ਼ ਜੁੜਿਆ ਕਰੂੰਗਾ। ਕੋਈ ਭਾਵੇਂ ਕੋਈ ਦਸ ਮਿੰਟ ਦੀ ਜਾਂ ਪੰਦਰਾਂ ਮਿੰਟ ਦੀ ਜਾਣਕਾਰੀ ਹੋਈ, ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੂੰਗਾ, ਇਹ ਵਾਅਦਾ ਆ। ਉਨੀ ਦੇਰ ਤੱਕ ਤੁਸੀਂ ਦਿਓ ਇਜਾਜ਼ਤ। ਤੇ ਠੀਕ ਹੈ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਮੈਸੇਜ ਆਇਆ ਪਿਆ, ਚਲੋ ਇੱਕ ਦੋ ਮੈਸੇਜ ਲੈ ਲੈਂਦੇ ਆਪਾਂ। ਆਮ ਮਨਿੰਦਰ ਕੌਰ ਜੀ ਕਹਿ ਰਹੇ ਨੇ, ਹਾਂ ਇਹ ਵੀ ਪ੍ਰੋਫੈਸਰ ਬਣ ਗਈ ਅੱਜ ਕੱਲ੍ਹ, ਅੱਜ ਐਤਕੀ। ਆ ਵਾਹਿਗੁਰੂ ਜੀ, ਇਹ ਨੇ ਆਪਣੇ ਸੰਦੀਪ, ਸਾਡੀ ਇਹ ਕੁੜੀ ਸੰਦੀਪ ਕੌਰ ਜੱਪ ਜੀ, ਇਹਦੇ ਚੌਥੀ ਵਾਰ ਨੈਟ ਤੇ ਦੂਜੀ ਵਾਰ ਲਗਾਤਾਰ ਜੇ ਆਰ ਐਫ ਹੈ, ਪੀ ਐਚ ਡੀ ਨਹੀਂ ਕਰ ਰਹੀ ਫਿਰ ਵੀ ਇਹ ਇਹ ਕਿਉਂਕਿ ਇਹ ਲੈਕਚਰਾਰ ਬਣਨਾ ਚਾਹੁੰਦੀ ਸਰਕਾਰੀ ਸਕੂਲ ਦੇ ਵਿੱਚ, ਤਿਆਰੀ ਉੱਧਰ ਕਰ ਰਹੀ ਹੈ ਤੇ ਨੈਟ ਤਾਂ ਫਿਰ ਕਰ ਹੀ ਜਾਣਾ ਇਹਨੇ। ਇਹ ਵੀ ਬੜੀ ਹੈਗੀ ਗੱਲ, ਸਾਡੇ ਕੋਲ ਲੈਕਚਰਾਰ ਦੇ ਸਾਥੀ ਜਿਹੜੇ ਹੈਗੇ ਆ ਉਹ ਨੈਟ ਤਾਂ ਉਵੇਂ ਕੱਢ ਜਾਂਦੇ ਆ। ਸਾਡਾ ਜਿਹੜਾ ਧਿਆਨ ਹੁੰਦਾ ਉਹ ਪਹਿਲੇ ਪੇਪਰ ਵੱਲ ਘੱਟ ਹੁੰਦਾ, ਦੂਜੇ ਪੇਪਰ ਚੋਂ ਅਸੀਂ ਨੰਬਰ ਲੈ ਲੈਂਦੇ ਹਾਂ। ਸਾਡੇ ਐਤਕੀ ਵੀ ਕਿੰਨਾ ਔਖਾ ਪੇਪਰ ਸੀਗਾ ਤੇ ਲਗਭਗ ਸਾਥੀਆਂ ਦੇ ਸੱਠ ਤੋਂ ਉੱਪਰ ਹੈ ਤੇ ਕਈਆਂ ਦੇ ਸੱਤਰ ਤੋਂ ਵੀ, ਮੇਰੇ ਵੀ ਸੱਤਰ ਤੋਂ ਉੱਪਰ ਨੇ, ਸੱਤਰ ਦੇ ਕਈਆਂ ਸੱਤਰ ਟੱਪ ਗਈਆਂ ਕੁੜੀਆਂ। ਇੰਨੇ ਔਖੇ ਪੇਪਰ ਜਿਸ ਵਿੱਚ ਪੰਜਾਬੀ ਸੱਤਰ ਲੰਘ ਰਹੇ ਹੋ, ਤਾਂ ਇਹਦਾ ਭਾਵ ਤੁਸੀਂ ਜੋ ਮਾਸਟਰ ਕੈਡਰ ਲੈਕਚਰ ਕੈਡਰ ਲਈ ਪਕੜ ਬਣਾ ਰਹੇ ਹੋ। ਸਾਡਾ ਫੋਕਸ ਵੀ ਇੱਥੇ ਹੀ ਹੁੰਦਾ। ਸੋ ਸਾਰਿਆਂ ਦਾ ਜੁੜਨ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਧੰਨਵਾਦ ਅਨੂ ਜੀ, ਇਹ ਸਾਰੀਆਂ ਕੁੜੀਆਂ ਲਗਭਗ ਜਾਣਦੀਆਂ ਮੈਨੂੰ, ਤਿਆਰੀ ਕਰ ਰਹੀਆਂ ਨੇ, ਇਸ ਕਰਕੇ ਚਲੋ ਜਿਨ੍ਹਾਂ ਨੂੰ ਪਤਾ ਹੁੰਦਾ ਉਹ ਉਸ ਚੀਜ਼ ਦੀ ਹਾਮੀ ਭਰਦਾ ਹੀ ਭਰਦਾ ਵੀ ਹਾਂਜੀ ਠੀਕ ਹੈ। ਸੋ ਸਭ ਦਾ ਧੰਨਵਾਦ ਤੇ ਸਭ ਨੂੰ ਸ਼ੁਭ ਇੱਛਾਵਾਂ, ਜੋ ਤਿਆਰੀ ਕਰ ਰਹੇ ਹੈ, ਜੋ ਕਰਨਾ ਚਾਹੁੰਦੇ ਹੈ, ਜਿਹੜੇ ਕਿਸੇ ਮੰਜ਼ਿਲ ਨੂੰ ਪ੍ਰਾਪਤ ਕਰ ਚੁੱਕੇ ਹੈ, ਸਹਾਇਕ ਪ੍ਰੋਫੈਸਰ ਬਣ ਕੇ ਕਈ ਕਾਲਜਾਂ ਜਾ ਚੁੱਕੇ ਸਾਡੇ ਸਾਥੀ, ਬੜੀ ਖੁਸ਼ੀ ਹੁੰਦੀ ਹੈ। ਪਿੱਛੇ ਜਿਹੇ ਇੱਕ ਜਲੰਧਰ ਤੋਂ ਮੈਨੂੰ ਮੈਸੇਜ ਆਇਆ, ਉਹਨਾਂ ਨੇ ਪਹਿਲਾਂ ਤਿਆਰੀ ਕਰੀ ਸੀਗੀ ਉਹਦੀ ਮਤਲਬ ਗੱਲ ਜਦੋਂ ਮੈਂ ਪੜ੍ਹੀ ਤਾਂ ਮੇਰੀ ਅੱਖਾਂ 'ਚ ਹੰਝੂ ਆ ਗਏ। ਕਹਿੰਦੀ ਮੇਰੀ ਹਮ ਉਮਰ ਹੈ, ਕਈ ਵਾਰ ਮੇਰਾ ਨਾਮ ਵੀ ਲਿਖ ਦਿੰਦੀ ਹੈ। ਇਹ ਨਾਮ ਲਿਖਣਾ ਵੀ ਸਾਡੇ ਹੀ ਕਲਾਸ ਦੇ ਵਿੱਚ, ਜਮਾਤ ਦੇ ਵਿੱਚ ਮਨਜ਼ੂਰ ਹੈ। ਜੋ ਮੈਨੂੰ ਨਾਮ ਨਾ ਲਿਖਤਾ, ਮੇਰਾ ਨਾਮ ਗੁਰਿੰਦਰ, ਜਿੱਦਣ ਪਹਿਲੇ ਦਿਨ ਤਨਖਾਹ ਮਿਲਦੀ ਹੈ, ਸੈਲਰੀ ਲਿਖਿਆ ਉਹਨੇ, ਤਾਂ ਤੈਨੂੰ ਯਾਦ ਕਰਦੇ ਆ, ਤੈਨੂੰ ਦੁਆਵਾਂ ਦਿੰਦੇ ਆ। ਸੋ ਜੇ ਕਿਸੇ ਇੱਕ ਵੀ ਘਰ ਦਾ ਚੁੱਲ੍ਹਾ ਮੱਘ ਗਿਆ ਸਾਡੀ ਇੰਨੀ ਕੋਸ਼ਿਸ਼ ਨਾਲ, ਤਾਂ ਮੈਨੂੰ ਲੱਗਦਾ ਇਹ ਦੁਆਵਾਂ ਵੀ ਸਾਨੂੰ ਪਤਾ ਨਹੀਂ ਕਿੰਨੀ ਲੰਮੀ ਜ਼ਿੰਦਗੀ ਦੇ। ਸੋ ਧੰਨਵਾਦ ਸਭ ਦਾ, ਇਹ ਜੋ ਦੁਆਵਾਂ ਦਿੰਦੇ ਹੋ, ਜੋ ਸੁੱਖ ਮੰਗਦੇ ਹੋ, ਇਹ ਵੀ ਮੇਰੇ ਲਈ ਬਹੁਤ ਜ਼ਿਆਦਾ ਕੀਮਤੀ ਹੈ। ਸੋ ਦਿਓ ਇਜਾਜ਼ਤ, ਕੱਲ ਨੂੰ ਮਿਲਾਂਗੇ, ਰੋਜ਼ ਮਿਲਾਂਗੇ ਹੁਣ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।